ਲੱਗਦਾ।
ਡੈਡੀ ਨੇ ਦੀ ਆਪਣੇ ਮੂੰਹ ਤੇ ਬੈਠਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ।
ਮੈਨੂੰ ਕਹਿੰਦਾ
ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਸ਼ੁਰੂ ਕਰਨ ਲੱਗੇ ਆ। ਤੇ ਜੁਝਾਰ ਰੈਡੀ ਹੋ ਗਿਆ, ਪੱਗ ਪੁੱਗ ਬੰਨ ਲਈ।
ਦਿਖਾਓ ਮੈਨੂੰ।
ਮੇਰੇ ਵਾਲ ਖਿਲਰੇ ਹੁੰਦੇ ਆ,
ਇੱਧਰ ਦੀ ਦਿਖਾ ਦੋ, ਇੱਧਰ ਦੀ ਦਿਖਾ
ਮੇਰੇ ਵਾਲ ਤਾਂ ਖਿਲਰੇ ਹੁੰਦੇ ਆ। ਇਹਨਾਂ ਨੇ ਵੀ ਪੱਗ ਬੰਨ
ਸਤਿ ਸ੍ਰੀ ਅਕਾਲ ਜੀ।
ਦੋ।
ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ?
ਉਹ
ਠੀਕ ਠਾਕ ਹੋ?
ਕਿੰਨਾ ਟਾਈਮ ਹੋ ਗਿਆ?
ਕੰਮ ਕਰਨਾ ਹਾਲੇ, ਗੋਹਾ ਗੋਹਾ ਚੱਕਣਾ।
ਆ ਸੀ ਹੋਈ ਤੇ ਮੈਡਮ
ਮੈਨੂੰ ਕਿਹੜੇ ਵੇਲੇ ਦੀ ਵਾਸੀ ਆ ਗਈ। ਮੈਂ ਅੱਜ ਕੀ ਕੀਤਾ, ਕੈ ਵਜੇ ਉੱਠੀ ਸੀ? ਸਾਢੇ ਚਾਰ।
ਵਾਸੀ ਹੋਈ ਹੋਈ ਜਾਂਦੀ ਹੈ ਮੰਮੀ ਨੂੰ।
ਹਾਂ, ਸਾਢੇ ਕੁ ਚਾਰ ਵਜੇ ਮੈਂ ਉੱਠੀ। ਇਹਨਾਂ ਨੇ ਪਤਾ ਕਿੱਡੀ ਠੱਗੀ ਮਾਰੀ, ਅਲਾਰਮ ਲਾ ਕੇ ਫੋਨ ਨੂੰ ਐਡੀ ਦੂਰ ਰੱਖ ਗਏ,
ਉਹ ਮੈਂ ਭੁੱਲ ਗਿਆ ਯਾਰ, ਮੈਂ ਉੱਥੇ ਗਿਆ, ਮੈਂ ਕਿਹਾ ਵੀ
ਮੇਰੇ ਤੋਂ ਇੰਨੀ ਦੂਰ ਫੋਨ। ਹਾਏ ਰੱਬਾ, ਅਲਾਰਮ ਵੱਜੀ ਜਾਵੇ ਵੱਜੀ ਜਾਵੇ। ਫਿਰ ਮੈਂ ਕਿਹਾ ਹੁਣ ਤਾਂ ਉੱਠਣਾ ਹੀ ਪਊ ਮਨਾ, ਜੇ ਤਾਂ ਸਰਾਣੇ ਪਿਆ ਹੋਵੇ ਬੰਦਾ ਹੱਥ ਮਾਰ ਕੇ ਬੰਦ ਕਰਾ।
ਮੈਂ ਕਿਹਾ ਵੀ ਅਲਾਰਮ ਅਲਾਰਮ ਬੰਦ ਨਹੀਂ ਕਰਕੇ ਆਏ, ਤੂੰ ਇਹ ਕੀ ਕਰਤਾ?
ਹਮ, ਤੇ ਫੇਰ ਮੈਂ ਉੱਠੀ, ਮੈਂ ਕਿਹਾ ਚੱਲ ਹੁਣ ਉੱਠੇ ਖੜੀ ਤਾਂ ਉੱਠੇ ਖੜਦੇ ਆ। ਚੱਲ ਫਿਰ ਉੱਠ ਖੜੀ, ਉੱਠ ਕੇ ਚਾਹ ਦੁੱਧ ਬਣਾਇਆ, ਫੇਰ ਪੀਤਾ।
ਉਠਾ ਲਿਆ ਡੈਡੀ ਨੇ ਤੈਨੂੰ ਅੱਜ ਧੱਕੇ ਨਾਲ।
ਮੈਂ ਵੀਡੀਓ ਐਡੀਟਿੰਗ ਕਰਨ ਲੱਗ ਗਈ ਨਾ, ਮੈਂ ਕਿਹਾ ਚੱਲ ਟਾਈਮ ਹੈਗਾ ਵੀਡੀਓ ਐਡੀਟਿੰਗ ਕਰਦੇ ਆ।
ਸੌ ਕੇ
ਵੀਡੀਓ ਐਡੀਟਿੰਗ ਕਰਦੀ ਕਰਦੀ ਮੈਂ ਫੇਰ ਸੌਂ ਗਈ।
ਯਾਰ ਦੇ ਅੱਜ ਪੇਪਰ ਨੇ, ਇਹਨੂੰ ਗੁੱਡ ਵਿਸ਼ ਦਿਓ ਜੀ ਸਾਰੇ ਜਾਣੇ।
ਹਾਂ, ਯਾਰ ਨੂੰ ਸਾਰੇ ਜਾਣੇ ਗੁੱਡ ਵਿਸ਼ ਕਰਿਓ।
ਚੱਲ ਯਾਰ ਬੋਲ,
ਕਾਹਦਾ ਪੇਪਰ ਪੁੱਤ?
ਕਿਤੇ
ਇਹ ਤੇ ਤੈਨੂੰ ਡਾਉਨ
ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ।
ਇਹ ਤੂਤੇ ਵਾਲੀ ਸਤਿ ਸ੍ਰੀ ਅਕਾਲ ਬੁਲਾਉਂਦਾ, ਤੂਤੇ ਵਾਲੀ ਕਹਿੰਦਾ ਸਤਿ ਸ੍ਰੀ ਅਕਾਲ ਜੀ, ਆ ਗਏ ਹੁਣ ਉਰੇ ਹੀ ਰਹਾਂਗੇ ਪੰਦਰਾਂ ਦਿਨ, ਕਿਤੇ ਨਹੀਂ ਜਾਂਦੇ।
ਕੱਲ ਮੈਂ ਤੇਰੇ ਕਿਤੇ ਨਹੀਂ ਗਈ।
ਹੁਣ ਕਿਤੇ ਨਹੀਂ ਜਾਂਦੇ। ਵਾਲ ਬੱਧੇ ਖਿਲਰੇ ਹੋਏ ਨਹੀਂ ਦਿਖੀ ਜਾਂਦੇ। ਲੁਕ ਜੋ, ਇਹ ਸ਼ਾਲ ਚ ਲੁਕ ਜੋ।
ਹਾਂ।
ਹੁਣ ਤਾਂ ਆਪਾਂ ਸ਼ਾਲ ਚ ਲੁਕੋ ਲਿਆ ਕਰਨੇ ਨੇ ਏਦਾਂ ਕਰਕੇ। ਹਮ।
ਇਹ ਸਿਆਲੇ ਵਾਲ ਤੋੜਦਾ।
ਹੁਣ ਆਪਾਂ ਹੁਣ ਆਪਾਂ ਸਿਰ ਬਾਇਆ ਹੀ ਨਹੀਂ ਕਰਨਾ, ਸ਼ਾਲ ਚ ਲੁਕੋ ਕੇ ਰੱਖਿਆ ਕਰਨੇ।
ਹੋਰ
ਜ਼ਿਆਦਾ ਹੋ ਗਈ ਤੇ ਸਿਰ ਬਾਵੇ ਦੀ। ਹੂੰ ਇੰਨੇ ਜਿੰਨੇ ਹੈਗੇ ਉਹਨੇ ਨਿਕਲ ਜਾਣੇ, ਜਿੰਨੇ ਹੈਗੇ ਉਹਨੇ ਨਹੀਂ ਦਿਨ ਚ ਬਾਉਂਗੀ।
ਕਿੰਨ- ਕਿੰਨੇ ਦੀ ਬਾਤ?
ਮੈਂ ਸ਼ੈਂਪੂ ਲਾਉਣਾ ਅੱਜ, ਕੱਲ ਲਾਉਣਾ ਸੀਗਾ, ਕੱਲ ਵੀ ਨਹੀਂ ਲਾਇਆ। ਕੱਲ ਸਾਗ ਬਣਾਉਂਦੇ ਰਹਿ ਗਏ। ਫਿਰ ਤੁਹਾਨੂੰ ਪਤਾ ਵੀ ਜਦੋਂ ਸਾਗ ਧਰ ਲਓ, ਸਾਗ ਤਾਂ ਪੂਰੀ ਦਿਹਾੜੀ ਲੈ ਲੈਂਦਾ ਆ, ਚਾਹੇ ਥੋੜਾ ਬਣਾ ਚਾਹੇ ਬਾਹਲਾ ਬਣਾ। ਬਣਾਇਆ ਤਾਂ ਥੋੜਾ ਜਿਹਾ ਹੀ ਆ। ਵੈਸੇ ਆਪਾਂ ਸਾਗ ਹਫਤੇ ਦੇ ਵਿੱਚ ਵਿੱਚ ਦੁਬਾਰਾ ਨਹੀਂ ਬਣਾ ਲਿਆ, ਬੜੀ ਛੇਤੀ ਸਾਗ ਬਣਾਇਆ ਇਸ ਵਾਰ, ਹਨਾ?
ਸਰੀਰ ਠੀਕ ਹੋ ਜੀ।
ਸਰੀਰ ਠੀਕ ਹੋ ਜੂ। ਹਾਂ, ਨਹੀਂ ਉਹ ਸਾਰੇ ਜਣੇ ਕਹਿੰਦੇ ਆ, ਕਹਿੰਦੇ ਇਹਨਾਂ ਨੂੰ ਸਾਗ ਹੈਲਦੀ ਆ ਵੀ ਇਹਨਾਂ ਲਈ ਜ਼ਿਆਦਾ ਜ਼ਰੂਰੀ ਆ ਵੀ ਹਨਾ, ਖਾਣ ਵਧੀਆ ਗੱਲ ਆ।
ਚਲੋ ਹੁਣ ਤਾਂ ਠੀਕ ਆ ਜੀ।
ਹੁਣ ਤਾਂ ਠੀਕ।
ਸਾਰਿਆਂ ਦਾ ਧੰਨਵਾਦ, ਤੁਸੀਂ ਅਸੀਸਾਂ ਦਿੱਤੀਆਂ, ਪਰਮਾਤਮਾ ਦਾ
ਅਰਦਾਸਾਂ ਕਰੀਆਂ।
ਅਰਦਾਸਾਂ ਕਰੀਆਂ।
ਹਾਂ, ਹਾਂ
ਸਾਰਿਆਂ ਦਾ ਧੰਨਵਾਦ।
ਹੂੰ
ਤੁਹਾਡੀਆਂ ਅਰਦਾਸਾਂ ਨਾਲ ਹੀ ਮੈਂ ਠੀਕ ਹੋ ਗਿਆ।
ਹੂੰ
ਪਰਮਾਤਮਾ ਨੇ ਮੈਨੂੰ ਜਲਦੀ ਤੋਂ ਜਲਦੀ ਠੀਕ ਕਰਤਾ।
ਹੂੰ ਗੱਲ ਤਾਂ ਸਹੀ ਆ।
ਕਿੰਨਾ ਟਾਈਮ ਕਿੰਨਾ ਹੋ ਗਿਆ?
ਦਵਾ ਨਾਲੋਂ ਜ਼ਿਆਦਾ ਅਰਦਾਸ ਕੰਮ ਕਰਦੀ ਆ। ਸਾਰਿਆਂ ਦਾ ਬਹੁਤ ਬਹੁਤ thanks ਬਈ, ਤੁਸੀਂ ਮੇਰੇ ਕਹਿਣ ਤੇ ਸਾਰੇ ਜਣੇ ਅਰਦਾਸ ਕਰਦੇ ਸੀਗੇ ਹਨਾ, ਤਾਂ ਕਰਕੇ ਜਲਦੀ ਠੀਕ ਹੋ ਗਏ। ਨਹੀਂ ਜੇ ਆਪਾਂ ਦਵਾਈਆਂ ਸਹਾਰੇ ਰਹੀਏ, ਦਵਾਈਆਂ ਨਹੀਂ ਕੰਮ ਕਰਦੀਆਂ, ਅਰਦਾਸ ਕੰਮ ਕਰਦੀ ਹੈ। ਦਵਾਈ ਦੇ ਨਾਲ ਨਾਲ ਅਰਦਾਸ ਕਰਨੀ ਬਹੁਤ ਜ਼ਰੂਰੀ ਹੈ। ਕਿਸੇ ਵੀ ਕੰਮ ਲਈ ਅਰਦਾਸ ਕਰੋ, ਕੋਈ ਵੀ ਕੰਮ, ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ।
ਇਹ ਬਿਮਾਰੀ ਕਿਸੇ ਨੂੰ ਨਾ ਹੋਵੇ, ਬਹੁਤ ਭੈੜੀ ਬਿਮਾਰੀ।
ਹਾਂ, ਭੈੜੀ ਬਿਮਾਰੀ ਹੈ ਕਹਿੰਦੇ, ਭੈੜੀ ਆ।
ਹਮ,
ਹਾਏ ਮੈਂ ਤਾਂ ਬਾਂਹ ਥੱਕ ਗਈ।
ਠੀਕ ਆ।
ਲਓ ਜੀ, ਮੈਂ ਕਿਹਾ ਮੇਰੀ ਬਾਂਹ ਥੱਕ ਗਈ ਹੁਣ।
ਚੱਲ ਚੱਲ
ਮੈਨੂੰ ਇਹ ਕਹਿੰਦੇ ਕਹਿੰਦੇ ਤੂੰ ਬਦਾਮ ਨਹੀਂ ਖਾਂਦੀ। ਮੈਂ ਕਿਹਾ ਦੱਸ ਮੈਨੂੰ ਬਦਾਮ, ਮੈਨੂੰ ਕੋਈ ਵੀ ਚੀਜ਼ ਜਦੇ ਨਹੀਂ ਕੰਮ ਕਰਦੀ। ਮੈਂ ਤਾਂ ਸਿਰ ਦੁਖਦੇ ਦੀ ਗੋਲੀ ਲੈ ਲਾਂ, ਮੈਨੂੰ ਤਾਂ ਘੰਟਾ ਘੰਟਾ ਉਹ ਨਹੀਂ ਜਦੇ ਕੰਮ ਕਰਦੀ ਹੈਗੀ।
ਚੱਲੀਏ। ਇੱਕ ਵਾਰੀ ਮੰਮੀ ਦਾ ਬੀਬੀ ਵਧਿਆ, ਡੈਡੀ ਮਰ
ਹਾਂ ਇੱਕ ਵਾਰ
ਡੈਡੀ ਮੰਮੀ ਨੂੰ ਬੀਬੀ ਦੀ ਗੋਲੀ ਦਿੱਤੀ, ਮੈਂ ਰੱਬ ਤੇ ਦਿੱਤੀ। ਜਦੋਂ ਮੰਮੀ ਦੋ ਦਿਨ ਘੱਟ ਵਾਰ ਠੀਕ ਹੋਈ ਫਿਰ।
ਤੇਰੀ ਸਮਝ ਨਾ ਆਈ ਤੂੰ ਇੰਨੀ ਤੇਜ਼ ਤੇਜ਼ ਕਾਹਤੇ ਬੋਲਦਾ, ਸਲੋਲੀ ਬੋਲਦਾ।
ਫਿਰ ਡੈਡੀ
ਇਹ ਪਤਾ ਕੀ ਕਹਿੰਦਾ, ਕਹਿੰਦਾ ਇੱਕ ਵਾਰੀ ਮੰਮੀ ਦਾ ਬੀਪੀ ਵੱਧ ਗਿਆ ਭਾਈ, ਮੇਰਾ ਬੀਪੀ ਵੀ ਬਹੁਤ ਜ਼ਿਆਦਾ ਹਾਈ ਹੋ ਗਿਆ ਤੇ ਬਹੁਤ ਮੈਂ ਰੋਵਾਂ, ਮੇਰਾ ਇੰਨਾ ਸਿਰ ਦੁਖੇ ਇੰਨਾ ਜ਼ਿਆਦਾ ਨਾ।
ਹਾਈ ਹਾਈ
ਤੇ ਇਸ ਬਾਰੇ ਮੇਰੇ ਖਿਆਲ ਨਾਲ ਮਾਰਚ ਦੀ ਗੱਲ ਆ ਕਿ ਅਪ੍ਰੈਲ ਦੀ, ਅਪ੍ਰੈਲ ਸੀਗਾ ਸ਼ਾਇਦ, ਮਾਰਚ ਦੇ ਐਂਡ ਜੇ ਦੀ ਗੱਲ ਆ।
ਜਬ ਤੇ ਮਾਰ ਪਰ
ਤੇ ਮੈਂ ਜੇ ਨੂੰ ਕਿਹਾ ਵੀ ਹਨਾ ਉਹ ਬੀਪੀ ਵਾਲੀ ਗੋਲੀ ਦੇ ਦੇ, ਮੇਰਾ ਬੀਪੀ ਹਾਈ ਹੋਇਆ ਹੋਇਆ, ਮੈਨੂੰ ਦੇ ਦੇ। ਇਹਨਾਂ ਨੇ ਗੋਲੀ ਲੁਕੋ ਕੇ ਰੱਖੀ, ਇਹ ਦੇਣ ਹਜ਼ਾਰ ਪਤਾ ਕੀ, ਡੈਡੀ ਤੈਂ ਗੋਲੀ ਖਾਣੀ ਆ, ਮੰਮੀ ਨੂੰ ਦੇ ਦੇ, ਮੰਮੀ ਨੂੰ ਗੋਲੀ ਦੇ ਦੇ, ਮੰਮੀ ਦਾ ਬੀਪੀ ਹਾਈ ਹੋਇਆ ਪਿਆ, ਮੰਮੀ ਮਰ ਜੂਗੀ। ਗੋਲੀ ਗਾਲੀ ਲੈ ਕੇ ਮੈਂ ਪੈ ਗਈ ਹਨਾ, ਮੈਨੂੰ ਨੀਂਦ ਆ ਗਈ।
ਦੋ ਦਿਨ ਬਾਅਦ
ਯਾਰ ਪਤਾ ਕੀ ਕਰ, ਮੇਰੇ ਨੱਕ ਕੋਲ ਹੱਥ ਕਰ ਕਰਕੇ ਦੇਖੇ ਤੇ ਮੇਰੇ ਦਿਲ ਦੇਖੇ ਤੇ ਮੇਰਾ ਆਹ ਨਬਜ਼ ਦੇਖੇ ਵੀ ਹੈਗੀ ਆ ਕਿ ਮਰ ਗਈ। ਮੈਨੂੰ ਤਾਂ ਜ਼ਹਿਰ ਨੇ ਤਾਂ ਬਹੁਤ ਵਾਰੀ ਚੈੱਕ ਚੈੱਕ ਕਰਿਆ ਵੀ ਹੈਗੀ ਕਿ ਮਰ ਗਈ। ਆਏ, ਚਲੋ ਜੀ ਕਰਦੇ ਆ ਕੰਮ ਕਾਰ, ਜੁੜੇ ਰਹੋ ਤੁਸੀਂ ਵਲੌਗ ਦੇ ਨਾਲ ਐਂਡ ਤੱਕ।
ਭਰੋਸਾ ਨਹੀਂ।
ਤੇ ਵਲੌਗ ਵਧੀਆ ਲੱਗਦਾ ਹੁੰਦਾ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਚੈਨਲ ਤੇ ਪਹਿਲੀ ਵਾਰੀ ਆਏ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਹੁਣ ਕੰਮ ਕਾਰ ਕਰਦੇ ਹੋਏ। ਤੇ ਲਓ ਜੀ, ਜੇ ਸਾਨੂੰ ਸਕੂਲੇ ਛੱਡ ਕੇ ਇਹ ਆ ਗਏ ਤੇ ਇਹਨਾਂ ਦੇ ਗਏ ਗਏ ਮੈਂ ਗੋਹਾ ਚੱਕਤਾ ਤੇ ਹੁਣ ਮੈਂ ਲੱਗ ਗਈ ਝਾੜੂ ਲਾਉਣ। ਸਵੇਰੇ ਸਵੇਰੇ ਤੁਹਾਨੂੰ ਪਤਾ ਕੰਮ ਬਹੁਤ ਜ਼ਿਆਦਾ ਹੁੰਦੇ ਨੇ, ਇੱਕ ਝਾੜੂ ਪੋਚਾ ਹੁੰਦਾ, ਬਾਕੀ ਸਾਰਿਆਂ ਨੂੰ ਟਾਈਮ ਸਿਰ ਰੋਟੀ ਵਗੈਰਾ ਦੇਣੀ ਹੈ ਨਾ, ਸਾਰਾ ਬਹੁਤ ਸਾਰੇ ਕੰਮ ਹੁੰਦੇ ਨੇ। ਜਾਣੀ ਕਿ ਸਵੇਰੇ ਸਵੇਰੇ ਇੰਨੇ ਕੰਮੇ ਸਵੇਰੇ ਸਵੇਰੇ ਹੁੰਦੇ ਆ। ਬਾਕੀ ਦਿਨ ਦੇ ਵਿੱਚ ਚਾਹੇ ਜਿੰਨਾ ਮਰਜ਼ੀ ਆਪਾਂ ਉਹਨੂੰ ਫਰੀ ਮੰਨ ਲਓ, ਚਾਹੇ ਕੰਮ ਕਰਨਾ ਮੰਨ ਲਓ, ਮਤਲਬ ਜਿੰਨਾ ਟਾਈਮ ਤੱਕ ਪੂਰੀ ਫੈਮਿਲੀ ਰੋਟੀ ਨਹੀਂ ਖਾਂਦੀ, ਭਾਂਡੇ ਨਹੀਂ ਧੋਏ ਜਾਂਦੇ, ਉਹਨਾਂ ਟਾਈਮ ਸਮਝ ਲਓ ਕੰਮੇ ਨਹੀਂ ਖਤਮ ਹੁੰਦਾ ਹੈਗਾ ਹੈ ਨਾ। ਅਤੇ ਸਾਡੀ ਰੋਟੀ ਹਾਲੋਂ ਖਾਣੀ ਰਹਿੰਦੀ ਸੀਗੀ, ਮਤਲਬ ਇਕੱਲੇ ਜਹਾਰ ਦੀ ਰੋਟੀ ਪੱਕਦੀ ਆ ਸਵੇਰੇ, ਅਸੀਂ ਤਿੰਨੇ ਜਾਣੇ ਬਾਅਦ ਦੇ ਵਿੱਚ ਖਾਂਦੇ ਹਾਂ। ਅਤੇ ਫਿਰ ਜੇ ਮੈਂ ਬਣਾ ਵੀ ਲਵਾਂ ਫਿਰ ਖਾਂਦੇ ਨਹੀਂ ਹੈਗੇ ਠੰਡੀ ਰੋਟੀ, ਅਤੇ ਇਹ ਕਹਿ ਦਿੰਦੇ ਨੇ ਮੇਰੇ ਕੋਲ ਟਾਈਮ ਘੱਟ ਆ ਸਵੇਰੇ ਸਵੇਰੇ ਵੀ, ਫਿਰ ਜੇ ਆ ਰੌਲਾ ਪਾਉਣ ਲੱਗ ਜਾਂਦਾ ਵੀ ਵੈਨ ਆਜੂ ਵੈਨ ਆਜੂ, ਫਿਰ ਉਹਦਾ ਮਤਲਬ ਫਿਰ ਅਸੀਂ ਬਣਾਉਂਦੇ ਹੀ ਨਹੀਂ ਮੈਂ ਰੋਟੀ, ਵੀ ਚਲੋ ਆਇਆਂ 'ਤੇ ਬਣਾਵਾਂਗੇ। ਫਿਰ ਮੈਨੂੰ ਐਂ ਹੁੰਦਾ ਵੀ ਚਲੋ ਮੈਂ ਇੰਨਾ ਕੁ ਜਿਹੜਾ ਕੰਮ ਆ ਨਾ ਇਹ ਨਿਬੇੜ ਕੇ ਫਿਰ ਰੋਟੀ ਬਣਾਉਂਦੇ ਹਾਂ। ਅਤੇ ਕੰਮ ਲੱਗ ਜਾਓ ਤਾਂ ਕੰਮ ਕਰਨ ਨੂੰ ਜੀਅ ਕਰਦਾ, ਅਤੇ ਬਸ ਮਤਲਬ ਜਿਹੜੇ ਕੰਮ ਨੂੰ ਲੱਗ ਜਾਓ ਉੱਥੇ ਹੀ ਜੀਅ ਕਰਦਾ ਵੀ ਆਹ ਸਾਰਾ ਖਤਮ ਕਰਕੇ ਹੀ ਹੁਣ ਅੱਗੇ ਤੁਰੀਏ, ਇੱਥੇ ਛੱਡ ਕੇ ਨਾ ਜਾਈਏ। ਅਤੇ ਬਾਹਰਲਾ ਮੌਸਮ ਤੁਸੀਂ ਦੇਖ ਸਕਦੇ ਹੋ, ਸਵੇਰੇ ਸਵੇਰੇ ਬਹੁਤ ਵਧੀਆ ਹੁੰਦਾ ਆ, ਬਹੁਤ ਹੀ ਵਧੀਆ ਲੱਗਦਾ ਆ ਸਵੇਰੇ ਸਵੇਰ ਦਾ ਮੌਸਮ। ਅਤੇ ਇੱਥੇ ਡੇਕ ਦੇ ਪੱਤੇ ਜਿਹੜੇ ਬਹੁਤ ਜ਼ਿਆਦਾ ਖਿਲਰੇ ਹੋਏ ਸੀਗੇ, ਬਾਹਲੇ ਜ਼ਿਆਦਾ ਸੀਗੇ ਪੱਤੇ ਜੇ। ਅਤੇ ਆਪਾਂ ਹੁਣ ਇੱਥੇ ਵੀ ਝਾੜੂ ਲਾ ਦਿੰਦੇ ਹਾਂ ਸਾਰੇ, ਵਧੀਆ ਲੱਗਦਾ ਸਾਫ਼ ਸਾਫ਼ ਹੈ ਨਾ। ਇਹ ਪੱਤੇ ਆਪਣੇ ਆਪ ਨਹੀਂ ਸੀ ਡਿੱਗੇ, ਕੱਲ੍ਹ ਬੱਚਿਆਂ ਨੇ ਖਿਸੜਤੇ ਸੀਗੇ। ਉਹ ਐਂ ਮਤਲਬ ਜਦੋਂ ਡੇਕ ਨੂੰ ਹਿਲਾਉਂਦੇ ਆ ਨਾ ਪੱਤੇ ਡਿੱਗਦੇ ਆ, ਬਹੁਤ ਵਧੀਆ ਲੱਗਦਾ ਸੀਗਾ। ਬਸ ਐਂ ਖੇਡ ਖੇਡ 'ਚ ਇਹ ਪੱਤੇ ਖਿਲਾਰੇ ਆ ਇੰਨੇ ਜ਼ਿਆਦੇ। ਮੈਂ ਸੋਚਿਆ ਵੀ ਚਲੋ ਆਪਾਂ ਇੱਥੇ ਵੀ ਝਾੜੂ ਲਾ ਹੀ ਦਿੰਦੇ ਹਾਂ, ਹੁਣ ਸਾਫ਼ ਕਰ ਦਿੰਦੇ ਹਾਂ ਸਾਰਾ, ਸਾਫ਼ ਸੁਥਰਾ ਵਧੀਆ ਲੱਗਦਾ। ਨਹੀਂ ਉੜ ਉੜ ਕੇ ਇਹਨਾਂ ਨੇ ਵੀ ਅੰਦਰ ਨੂੰ ਹੀ ਆਉਣਾ ਸੀਗਾ ਜੇ ਆਪਾਂ ਨਾ ਝਾੜੂ ਲਾਉਂਦੇ। ਇੱਥੇ ਲੰਘ ਜਾਂਦੇ ਆ ਦੋ ਤਿੰਨ ਦਿਨ ਝਾੜੂ ਲਾਏ ਤੋਂ ਬਿਨਾਂ, ਵਧੀਆ ਸਾਫ਼ ਰਹਿੰਦਾ ਹੈ, ਇੰਨਾ ਜ਼ਿਆਦਾ ਨਹੀਂ ਕੂੜਾ ਖਿਲਰਦਾ ਗਾ। ਦੋ ਤਿੰਨ ਦਿਨਾਂ ਬਾਅਦ ਝਾੜੂ ਲਾਉਂਦੇ ਹੁੰਦੇ ਹਾਂ, ਇਹ ਨਹੀਂ ਹੈਗਾ ਵੀ ਇੱਥੇ ਡੇਲੀ 'ਚ ਲੱਗਦਾ ਆ, ਸਾਫ਼ ਰਹਿੰਦਾ ਹੈ, ਇੱਥੇ ਕੋਈ ਕੂੜਾ ਵਗੈਰਾ ਖਿਲਰਦਾ ਨਹੀਂ ਹੈਗਾ। ਇਹਦਾ ਮੂੰਹ ਦੇਖ ਕਿੱਡਾ ਹੈ, ਕਿੱਡਾ ਸੱਚੇ ਸੁਸਰ ਪਿੱਲਾ ਜਿਹਾ ਮੂੰਹ ਕਿੱਡਾ।
ਨਾਨੀ ਤੇ।
ਉਧਰ ਆ ਜਾ, ਕੀ ਆ ਤਾਂ ਬੋਲੇ, ਆ ਜਾ। ਹਟ ਕਮਲਾ, ਮੀਂਗਣਾ ਕਰਦਾ ਸੀ ਮੀਂਗਣਾ। ਕੱਟ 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 ਬੰਦਾ ਵੀ ਹੋ ਜਾ ਇੱਧਰ, ਉਧਰ ਹੋ ਜਾ।
ਉਧਰ ਹੋ ਤਾਂ ਸਹੀ ਕਿਸੇ ਪਾਸੇ ਚੱਲਣਾ ਪਟਰੇ ਲਾਲਾਂ ਜਿਹੀਆਂ ਲਾਈ ਜਾਂਦੀ ਆ। ਹਟ ਜਾ ਓਏ।
ਤੇ ਲਓ ਜੀ, ਬਾਹਰੋਂ ਵੀ ਸੁੰਬਰਤਾ ਤੇ ਭੂਰੀ ਕੋਲੋਂ ਵੀ ਸੁੰਬਰ ਲਿਆ ਆਪਾਂ ਨੇ, ਤੇ ਹੁਣ ਅੰਦਰ ਝਾੜੂ ਲਾ ਦਿੰਨੇ ਆ। ਸਾਰਾ ਸਾਫ ਸਾਫ ਵਧੀਆ ਲੱਗਦਾ ਆ। ਫਿਰ ਇਹ ਵੀ ਬੈਠੇ ਰਹਿੰਦੇ ਆ ਸਾਫ ਸੁਥਰੇ ਦੇ ਵਿੱਚ, ਜਦੋਂ ਝਾੜੂ ਲੱਗਿਆ ਹੁੰਦਾ ਧੁੱਪ ਦੇ ਵਿੱਚ ਵਧੀਆ ਬਹਿ ਜਾਂਦੇ ਆ, ਸਾਫ ਸੁਥਰਾ ਵਧੀਆ ਲੱਗਦਾ ਆ। ਤੇ ਉੱਦਾਂ ਤਾਂ ਫਿਰ ਵਧੀਆ ਨਹੀਂ ਲੱਗਦਾ ਹੈਗਾ, ਜੇ ਆਪਾਂ ਝਾੜੂ ਨਾ ਲਾਈਏ ਤਾਂ ਵਧੀਆ ਨਹੀਂ ਲੱਗਦਾ ਗਾ। ਬਸ ਆਹੀ ਕੰਮ ਸਵੇਰੇ ਸਵੇਰੇ ਬਹੁਤ ਹੁੰਦੇ ਆ, ਤੇ ਨਾ ਘਰ ਵਧੀਆ ਨਹੀਂ ਲੱਗਦਾ। ਜੇ ਕਰ ਲਓ ਤਾਂ ਘਰ ਵੀ ਵਧੀਆ ਲੱਗਦਾ, ਬਸ ਥੋੜ੍ਹਾ ਜਿਹਾ ਆਪ ਹੀ ਆ, ਮਤਲਬ ਐਂ ਹੁੰਦਾ ਵੀ ਇੱਕ ਰੂਟੀਨ ਬਣੀ ਹੋਈ ਆ ਨਾ, ਬਸ ਕਰਨਾ ਤਾਂ ਕਰਨਾ ਹੀ ਕਰਨਾ ਹੈ ਨਾ। ਤੇ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਬਿਨਾਂ ਝਾੜੂ ਲਾਏ। ਕਈ ਵਾਰੀ ਲੇਟ ਹੋ ਜਾਂਦੇ ਹਾਂ ਥੋੜ੍ਹਾ ਜਿਹਾ ਵੀ, ਮਤਲਬ ਜੇ ਜੇ ਉਹੀ ਗੱਲ ਜਿਵੇਂ ਮੈਂ ਪਹਿਲਾਂ ਕਿਹਾ ਵੀ ਜਿੱਥੇ ਕੰਮ ਲੱਗ ਜਾਓ ਫਿਰ ਉਹ ਫਿਨਿਸ਼ ਕਰਨ ਨੂੰ ਵੀ ਦਿਲ ਕਰਦਾ ਵੀ ਹੁਣ ਇਹਨੂੰ ਸਾਰਾ ਖਤਮ ਕਰਕੇ ਫਿਰ ਹੀ ਅੱਗੇ ਜਾਵਾਂਗੇ। ਜਿਵੇਂ ਹੁਣ ਮੈਂ ਅੱਜ ਇੱਥੇ ਲੱਗੀ ਹੋਈ ਹਾਂ ਤੇ ਇੱਥੇ ਸਾਰਾ ਸਾਫ਼ ਕਰਕੇ ਫਿਰ ਅੰਦਰ ਹੋਰ ਕੰਮ ਕਰਾਂਗੇ ਜਾ ਕੇ, ਕੋਈ ਰੋਟੀ ਬਣਾ ਕੇ ਖਾਵਾਂਗੇ, ਫਿਰ ਕੋਈ ਹੋਰ ਕੰਮ ਕਰਾਂਗੇ।
ਕੱਪੜੇ ਧੋਣੇ ਮੈਂ ਧੋਣੇ ਧੀਰੇ ਧੀਰੇ ਧੀਰੇ। ਤੇ ਲਓ ਜੀ, ਕੱਪੜੇ ਧੋ ਲਈਏ, ਟਾਈਮ ਬਹੁਤ ਹੋ ਗਿਆ।
ਹੈਲੋ, ਸਬਸਕ੍ਰਾਈਬ ਕਰ ਦਿਓ, ਸਬਸਕ੍ਰਾਈਬ, ਲਾਈਕ ਲਾਈਕ।
ਮਾਰ ਖਰਚਾ ਤੇਰੇ ਹੱਥ ਕਰ।
ਨਹੀਂ, ਜਿਹਨਾਂ ਨੂੰ ਵਧੀਆ ਨਹੀਂ ਲੱਗਿਆ ਉਹ ਡਿਸਲਾਈਕ ਵੀ ਕਰ ਸਕਦੇ ਨੇ, ਉਹ ਕਿਹੜਾ ਨਹੀਂਗਾ।
ਅੱਛਾ, ਜਿਹਨੂੰ ਆਹ ਜਿਹਨੂੰ ਵਧੀਆ ਨੀ ਲੱਗਦਾ ਭਾਈ ਉਹ ਡਿਸਲਾਈਕ ਕਰ ਦਿਆ ਕਰੋ, ਜਿਹਨੂੰ
ਹਾਂ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਉਂ ਨਹੀਂ ਵਧੀਆ ਲੱਗੀ, ਤੇ ਫੁੱਦੂ ਫੁੱਦੂ ਕਮੈਂਟ ਨਾ ਕਰਿਆ ਕਰੋ ਜਿਵੇਂ ਫਲਾਣਾ ਧਮਕਾ ਧਮਕਾ ਉਹ, ਕਿਉਂਕਿ ਤੁਹਾਡਾ ਰਿਪਲਾਈ ਮੈਂ ਕਰ ਦਿਆ ਕਰੂੰਗਾ।
ਭਾਈ ਕਰ ਦਿਆ ਕਰੋ।
ਮੈਂ ਵੈਸੇ ਹੀ ਨਹੀਂ ਕਰਦਾ, ਜੇ ਮੈਂ ਕਰਨ ਤੇ ਲੱਗ ਗਿਆ ਫਿਰ ਮੇਰੀ ਵੀਡੀਓ ਬਹੁਤ ਜ਼ਿਆਦਾ ਫੇਮਸ ਹੋ ਜਾਣਾ ਹੈ, ਇਸ ਕਰਕੇ।
ਹਾਂ, ਇਹ ਟੈਨਸ਼ਨ ਨਹੀਂ ਦਿੰਦਾ ਕਿਸੇ ਨੂੰ, ਮੂੜੀ ਬੰਦਾ ਇਹਦਾ। ਜੇ ਇਹਦਾ ਮੂਡ ਹੋਵੇ ਤਾਂ ਬੋਲਦਾ, ਨਹੀਂ ਬੋਲਦਾ ਨਹੀਂ ਸਾਡੇ ਨਾਲ ਵੀ। ਇਹ ਮੂਡ ਇਹਦਾ ਮਤਲਬ ਪੂਰਾ ਫਰੈਸ਼ ਆ, ਹੁਣ ਇਹਨੇ ਗਾਣੇ ਗੂਣੇ ਸੁਣੇ ਹੋਏ ਨੇ ਸਵੇਰ ਤੋਂ ਲੈ ਕੇ ਹੁਣ ਤੱਕ,
ਮਾਰ ਪੱਤਾ
ਇਹ ਖਿੜਿਆ ਹੋਇਆ, ਗਾਣੇ ਸੁਣ ਸੁਣ ਕੇ ਖਿੜਿਆ ਹੋਇਆ।
ਗੋਲੀਆਂ ਬਣਾ ਕੇ।
ਤੇ ਚਲੋ ਆਪਾਂ ਧੋ ਲਈਏ ਕੱਪੜੇ, ਗਰਮ ਪਾਣੀ ਪਰਮ ਨੇ ਰੱਖਤਾ ਉੱਪਰ ਦੋ ਬਾਲਟੀਆਂ। ਹੋਰ ਕੋਈ ਪ੍ਰੋਬਲਮ ਨਹੀਂ, ਬਸ ਆਹੀ ਇੱਕ ਪ੍ਰੋਬਲਮ ਆ ਗਰਮ ਪਾਣੀ ਉੱਪਰ ਚੜਾਉਣ ਦੀ, ਤੇ ਉਹ ਹੁਣ ਪਰਮ ਚੜਾ ਦਿੰਦਾ। ਪਿਛਲੇ ਸਾਲ ਮੈਂ ਚੜਾਉਂਦੀ ਰਹੀ ਚੜਾਉਂਦੀ ਰਹੀ, ਫਿਰ ਮੈਨੂੰ ਉਹਦਾ ਨਤੀਜਾ ਮਿਲ ਗਿਆ ਸੀ। ਤੇ ਜਦੋਂ ਮੇਰੇ ਸੋਜ ਹੋ ਗਈ ਸੀਗੀ, ਮੇਰੇ ਸੋਜ ਪੈ ਗਈ ਸੀ ਜਦੋਂ। ਤੇ ਚਲੋ ਨਿਆਣੇ ਤਾਂ ਗੱਭਰੂ ਆ ਹਨਾ, ਭੱਜੇ ਨੱਠੇ ਕੰਮ ਕਰਦੇ, ਵਧੀਆ ਸੁੱਖ ਨਾਲ ਫਿਰਦੇ ਆ। ਤੇ ਹੁਣ ਆਪਾਂ ਕੱਪੜੇ ਧੋ ਲਈਏ, ਕੱਪੜੇ ਹੈਗੇ ਵੀ ਖਾਸੇ ਆ, ਹੈ ਵੀ ਨਹੀਂ। ਤੇ ਸਰਦੀਆਂ ਕਾਹਦੀਆਂ ਚੜੀਆਂ ਯਾਰ, ਕੱਪੜਾ ਹੀ ਕੱਪੜਾ, ਕੱਪੜਾ ਹੀ ਕੱਪੜਾ, ਇੰਨੇ ਰੱਸੀ ਤੇ ਪਏ ਆ। ਹਾਲੇ ਇਹ ਲਾਉਣੇ ਆ, ਇਹਨਾਂ ਦੀਆਂ ਤਹਾਂ ਲਾਵਾਂਗੇ। ਤੇ ਹਾਲੇ ਮੇਰੇ ਕੱਪੜੇ ਰੁਲੀ ਜਾਂਦੇ ਆ, ਉਹਨਾਂ ਨੂੰ ਸੈਟਿੰਗ ਕਰਨ ਵਾਲੀ ਪਈ ਆ। ਤੇ ਮੈਂ ਹੁਣ ਇਹਨਾਂ ਨੂੰ ਕਹਿੰਨੀ ਆ ਵੀ ਤੁਸੀਂ ਆਪਦਾ ਭਾਈ ਠੀਕ ਹੋ ਕੇ ਆਪਦੀ ਡਿਊਟੀ ਲਾਵੋ ਤੇ ਮੇਰੇ ਕੱਪੜੇ ਮੈਂ ਸੈਟਿੰਗ ਕਰ ਲਵਾਂ ਹਨਾ। ਤੇ ਥੱਲੇ ਵਾਲੇ ਕੱਪੜੇ ਚੱਕ ਕੇ ਲੈ ਕੇ ਆਉਣੇ ਆ। ਇੱਕ ਜਾਣਾ ਨਹਾ ਲਿਆ ਕਰੂਗਾ ਹੁਣ ਸਰਦੀਆਂ 'ਚ, ਪੰਦਰਾਂ ਕੱਪੜੇ ਖੋਲ ਦਿਆ ਕਰੂਗਾ।
ਹਾਏ ਹਾਏ, ਇੱਕ ਮਿੰਟ ਨਾ, ਅੱਖਾਂ ਦੇ ਵਿੱਚ ਅੱਜ ਪਤਾ ਨਹੀਂ ਕੀ ਹੋ ਗਿਆ। ਤੇ ਕੱਪੜੇ ਧੋਣ ਵੇਲੇ ਤੇ ਤਹਿਾਂ ਲਾਉਣ ਵੇਲੇ ਤਾਂ ਬਹੁਤ ਹੁੰਦੇ ਆ ਢੇਰਾਂ ਦੇ ਢੇਰ, ਹਨਾ, ਤੇ ਪਾਉਣ ਵੇਲੇ ਨਹੀਂ ਹੁੰਦੇ। ਪਾਉਣ ਵੇਲੇ ਜਹਾਰ ਦੇ ਡੈਡੀ ਵੀ ਲੱਭਦੇ ਆ, ਮੇਰੇ ਕੋਲ ਲੋਅਰ ਨਹੀਂ ਲੱਭਦੀ, ਕਹਿਣਗੇ ਮੇਰੇ ਕੋਲ ਲੋਅਰ ਕਿੱਥੇ, ਤੈਂ ਸੱਟਤੀਆਂ। ਤੇ ਜੁਝਾਰ ਦੇ ਤਾਂ ਉੱਚੇ ਹੋ ਗਏ ਵਿਚਾਰੇ ਦੇ ਸਾਰੇ ਹੀ, ਜਿੰਨੇ ਉਹਦੇ ਟੋਟਲ ਕੱਪੜੇ ਆ ਯਾਰ, ਸਾਰੇ ਦੇ ਸਾਰੇ ਉੱਚੇ ਹੋ ਗਏ। ਬੇਅੰਤ ਵੀਰੇ ਨੇ ਆਪਣੇ ਕੱਪੜੇ ਦੁਕਾਨ ਕਰੀ ਆ, ਮੈਂ ਭੁੱਲ ਜਾਂਦੀ ਆ ਕਿੱਥੇ ਕਰੀ ਆ। ਬੇਅੰਤ ਵੀਰੇ ਕਮੈਂਟ ਕਰਕੇ ਦੱਸੀ ਆਪਦਾ, ਹਨਾ, ਦੁਕਾਨ ਦਾ ਉਹ ਦੱਸ ਦੀ ਲੋਕੇਸ਼ਨ, ਫਿਰ ਆਪਣੇ ਕਸਟਮਰ ਆਉਣਗੇ। ਮੈਂ ਬੇਅੰਤ ਵੀਰੇ ਨੂੰ ਕਿਹਾ ਸੀ, ਮੈਂ ਕਿਹਾ ਜੇ ਹਜ਼ਾਰ ਦੇ ਨਾਪ ਦੇ ਕੱਪੜੇ ਆ ਗਏ ਤਾਂ ਫਿਰ ਮੰਗਵਾ ਲਾਂਗੇ ਆਪਾਂ। ਬੇਅੰਤ ਵੀਰੇ ਨੇ ਕਮੈਂਟ ਕਰ ਦੇਣਾ, ਵੀਰੇ ਕਰਕੇ ਦੱਸੀ, ਮੈਂ ਭੁੱਲ ਜਾਂਦੀ ਆ ਵੀ ਦੁਕਾਨ ਕਿੱਥੇ ਕਰੀ ਆ, ਮੈਨੂੰ ਥੋੜਾ ਜਿਹਾ ਯਾਦ ਘੱਟ ਰਹਿੰਦਾ, ਤੁਹਾਨੂੰ ਪਤਾ ਮੇਰਾ ਦਿਮਾਗ ਦਮੂਗ ਇਹੋ ਜਿਹਾ ਹੀ ਆ। ਸਾਹ ਚੜ ਜਾਂਦਾ ਮੈਨੂੰ, ਮੇਰੇ 'ਚ ਬਲੱਡ ਦੀ ਕਮੀ ਫੇਰ ਹੋ ਗਈ ਜਿਹੜਾ ਮੈਨੂੰ ਸਾਹ ਚੜਨ ਲੱਗ ਗਿਆ। ਲਓ ਜੀ, ਚੱਕ ਲਿਆਈਏ ਥੱਲੇ ਕੱਪੜੇ।
ਤੇ ਲਓ ਜੀ, ਇੱਕ ਗੇੜਾ ਮਸ਼ੀਨ 'ਚ ਆਪਾਂ ਪਾਇਆ ਹੋਇਆ ਸੀ, ਉਹ ਧੋਤਾ ਗਿਆ ਤੇ ਹੁਣ ਇਹਨੂੰ ਆਪਾਂ ਕਚੋਲ ਦਿੰਨੇ ਆ, ਕਚੋਲ ਕੇ ਸੁੱਕਣੇ ਪਾ ਦਿੰਨੇ ਆ। ਬਹੁਤ ਸਾਰੇ ਕੱਪੜੇ ਹੋ ਜਾਂਦੇ ਆ ਸਰਦੀਆਂ ਦੇ ਵਿੱਚ ਤਾਂ। ਕੁਛ ਇਹ ਧੋਤੇ ਵੀ ਮੇਰੇ ਖਿਆਲ ਨਾਲ ਤਿੰਨ ਦਿਨਾਂ ਬਾਅਦ ਸੀਗੇ। ਹਾਂ, ਮੈਂ ਤੀਜੇ ਦਿਨ ਹੀ ਮਸ਼ੀਨ ਲਾਉਂਦੀ ਹੁੰਦੀ ਹਾਂ, ਤਿੰਨ ਦਿਨਾਂ ਬਾਅਦ ਧੋਤੇ ਸੀਗੇ, ਫਿਰ ਕਾਫੀ ਜ਼ਿਆਦਾ ਕੱਪੜੇ ਹੋ ਜਾਂਦੇ ਆ, ਹਨਾ। ਤਿੰਨ ਦਿਨ ਆਰਾਮ ਨਾਲ ਨਿਕਲ ਜਾਂਦੇ ਆ ਕਿਉਂਕਿ ਸਾਰਿਆਂ ਦੇ ਤਿੰਨ ਤਿੰਨ ਸੈੱਟ ਹੁੰਦੇ ਆ। ਤੀਜੇ ਦਿਨ ਉਹ ਵੈਸੇ ਵੀ ਰੋਜ਼ ਕੀ ਮਸ਼ੀਨ ਲਾਉਣੀ ਹੈ ਨਾ, ਫਿਰ ਥੋੜ੍ਹੇ ਪੈ ਜਾਂਦੇ ਆ। ਜੇ ਆਪਾਂ ਰੋਜ਼ ਮਸ਼ੀਨ ਲਾਈਏ ਫਿਰ ਤਾਂ ਥੋੜ੍ਹੇ ਜਿਹੇ ਹੁੰਦੇ ਆ। ਜੇ ਮਸ਼ੀਨ ਲਾਉਣੀ ਆ ਤਾਂ ਦੂਜੇ ਤੀਜੇ ਦਿਨ ਵਧੀਆ ਖਾਸੇ ਸਾਰੇ ਕੱਪੜੇ ਮਸ਼ੀਨ 'ਚ ਧੋਤੇ ਜਾਂਦੇ ਆ। ਫਿਰ ਚਲੋ ਐਂ ਹੁੰਦਾ ਵੀ ਚੱਲ ਦੋ ਦਿਨ ਕੋਈ ਹੋਰ ਕੰਮ ਕਰ ਲਿਆ, ਹੈ ਨਾ, ਵੰਡ ਕੇ ਜੇ ਹੋ ਜਾਂਦਾ ਵੀ ਇੱਕ ਦਿਨ ਕੋਈ ਹੋਰ ਕੰਮ ਕਰ ਲਿਆ, ਇੱਕ ਦਿਨ ਕੋਈ ਹੋਰ, ਉਹਦੇ ਕਰਕੇ ਹੋ ਜਾਂਦਾ ਆ। ਤੇ ਹਾਂਜੀ, ਇਹ ਤਾਂ ਗੱਲ ਸੀਗੀ ਆਪਣੀ ਵੀਡੀਓ ਦੀ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਤੁਹਾਡੇ ਕਮੈਂਟਸ ਦੀ ਤੇ ਆਪਣੇ ਜਿਹੜੇ ਐਂਟੀ ਆ ਉਹਨਾਂ ਦੇ ਕਮੈਂਟਸ ਦੀ। ਤੇ ਜਿਹੜੇ ਤੁਸੀਂ ਕਮੈਂਟਸ ਕਰਦੇ ਹੋ, ਮੇਰੀ YouTube family ਬਹੁਤ ਹੀ ਵਧੀਆ ਹੈ, ਮੇਰੇ ਸਾਰੇ ਭੈਣ ਭਰਾ ਬਹੁਤ ਹੀ ਵਧੀਆ ਨੇ, ਬਹੁਤ ਵਧੀਆ ਮੈਸੇਜ ਦਿੰਦੇ ਆ, ਬਹੁਤ ਵਧੀਆ ਕਮੈਂਟਸ ਕਰਦੇ ਆ। ਪਲੀਜ਼ ਵੱਧ ਤੋਂ ਵੱਧ ਕਮੈਂਟਸ ਕਰਿਆ ਕਰੋ। ਕਹਿੰਦੇ ਹੁੰਦੇ ਹੋ ਵੀ ਦੀਦੀ ਤੁਹਾਡੀਆਂ ਵੀਡੀਓਜ਼ ਬਹੁਤ ਵਧੀਆ ਲੱਗਦੀਆਂ ਨੇ, thank you so ਮੱਚ ਜੀ, ਡੇਲੀ ਕਮੈਂਟਸ ਕਰਿਆ ਕਰੋ। ਤੇ ਬੈਡ ਕਮੈਂਟਸ ਦੀ ਗੱਲ ਕਰ ਲੈਂਦੇ ਆ। ਬੈਡ ਕਮੈਂਟਸ ਕਰਨਾ ਅਗਲੇ ਦੀ ਫਿਤਰਤ ਆ, ਕਿਉਂਕਿ ਹਰੇਕ ਬੰਦੇ ਦੇ ਦਿਮਾਗ ਲੱਗਿਆ, ਹਨਾ, ਜਿਹਦੀ ਜਿਵੇਂ ਕਹਿੰਦੇ ਜਿੱਦਾਂ ਦੀ ਸੋਚਣੀ ਹੁੰਦੀ ਆ, ਹਨਾ, ਤੇ ਉਹਨੇ ਉੱਦਾਂ ਹੀ ਲਿਖਣਾ, ਉੱਦਾਂ ਹੀ ਸੋਚਣਾ, ਉੱਦਾਂ ਹੀ ਬੋਲਣਾ। ਜੇ ਹੁਣ ਜ਼ਰੂਰੀ ਤਾਂ ਨਹੀਂ ਹੈਗਾ ਵੀ ਹਨਾ ਸਾਰੇ ਆਪਣੇ ਵਰਗੇ ਹੋਣਗੇ, ਹੋ ਸਕਦਾ ਉਹਦੇ ਦਿਮਾਗ ਦੇ ਬੁੱਧੀ ਭ੍ਰਿਸ਼ਟ ਹੋਵੇ ਤੇ ਉਹਨੇ ਉੱਦਾਂ ਹੀ ਸੋਚਣਾ ਆ, ਉਹਨੂੰ ਉੱਦਾਂ ਦੀ ਲੱਗਦੀ ਆ ਮੈਂ ਤੇ ਉਹਨੇ ਉੱਦਾਂ ਹੀ ਸੋਚਣਾ ਆ, ਹਨਾ। ਤੇ ਮੈਨੂੰ ਫਰਕ ਨਹੀਂ ਕੋਈ ਪੈਂਦਾ ਜੇ ਆਪਾਂ ਰਿਪਲਾਈ ਨਾ ਦਈਏ, ਇਹ ਵੀ ਕਿੱਥੇ ਲਿਖਿਆ ਹੋਇਆ, ਹਨਾ, ਵੀ ਆਪਾਂ ਸੁਣੀ ਜਾਈਏ ਵੀ ਸਾਹਮਣੇ ਵਾਲਾ ਬੰਦਾ। ਇੱਕ ਤਾਂ ਐ ਹੋਵੇ ਵੀ ਆਪਾਂ ਨੂੰ ਪਤਾ ਨਹੀਂ ਭਾਈ ਉਹ ਆਮ ਜਨਤਾ ਆ, ਆਪਾਂ ਨੂੰ ਨਹੀਂ ਪਤਾ ਉਹਦੇ ਬਾਰੇ ਵੀ ਉਹ ਕੌਣ ਆ। ਮੈਨੂੰ ਉਹਦੇ ਬਾਰੇ ਸਾਰਾ ਪਤਾ ਵੀ ਉਹ ਕੌਣ ਆ। ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ, ਮੈਨੂੰ ਅੱਗਾ ਪਿੱਛਾ ਉਹਦਾ ਸਭ ਕੁਛ ਪਤਾ ਆ ਵੀ ਉਹ ਕੌਣ ਆ। ਜਿਸ ਹਿਸਾਬ ਨਾਲ ਉਹਨੇ ਮੈਨੂੰ ਚੂੜੀ ਕਿਹਾ ਸੀਗਾ, ਫਿਰ ਉਸ ਹਿਸਾਬ ਨਾਲ ਤਾਂ ਉਹ ਵੀ ਉਹੀ ਆ, ਸੇਮ ਟੂ you.
ਜੇ ਮੈਂ ਜੱਟੀ ਆ ਤਾਂ ਉਹ ਵੀ ਜੱਟੀ ਆ, ਠੀਕ ਆ, ਕਿਉਂਕਿ ਅਸੀਂ ਇੱਕੋ ਹੀ ਪਰਿਵਾਰ ਚੋਂ ਆ, ਠੀਕ ਆ। ਫਿਰ ਤਾਂ ਸੇਮ ਟੂ you ਆ। ਤੇ ਮੈਂ ਰਿਪਲਾਈ ਉੱਥੇ ਵੀ ਦੇਣ ਤਾਂ ਲੱਗੀ ਸੀ, ਕਿਉਂਕਿ ਮੈਂ ਇਹੋ ਜਿਹੇ ਬੰਦਿਆਂ ਨੂੰ, ਕਿਉਂਕਿ ਉਹਨੂੰ ਤਾਂ ਆਦਤ ਆ, ਦੇਖੋ ਉਹਦੇ ਘਰੇ ਨਾ ਕੱਟਾ ਨਾ ਵੱਛੀ, ਕੋਈ ਕੰਮ ਨਹੀਂ ਹੈਗਾ, ਦੋ ਨਿਆਣੇ ਆ, ਪਤਾ ਨਹੀਂ ਸਕੂਲ ਜਾਂਦੇ ਆ ਪਤਾ ਨਹੀਂ ਜਾਂਦੇ, ਇਹ ਨਹੀਂ ਮੈਨੂੰ ਪਤਾ ਹੈਗਾ, ਕਿਉਂਕਿ ਮੈਨੂੰ ਪਤਾ ਹੀ ਨਹੀਂ, ਮੈਂ ਉਹਦੇ ਬਾਰੇ ਖਿਆਲ ਰੱਖਦੀ ਨਹੀਂ ਹੈਗੀ, ਮੈਂ ਆਪਦੇ ਕੰਮ 'ਚ ਧਿਆਨ ਰੱਖਦੀ ਹਾਂ। ਅਤੇ ਉਹ ਹਰ ਟਾਈਮ ਮੇਰੇ 'ਚ ਧਿਆਨ ਰੱਖਦੀ ਆ, ਮੈਂ ਕਦੋਂ ਵੀਡੀਓ ਬਣਾਉਂਦੀ ਹਾਂ, ਕਦੋਂ ਪਬਲਿਕ ਕਰਦੀ ਹਾਂ, ਅਤੇ ਮੈਂ ਵੀਡੀਓ ਪਬਲਿਕ ਕਰਾਂ ਅਤੇ ਉਹ ਆ ਕੇ ਬੈਡ ਕਮੈਂਟ ਕਰੇ। ਚਲੋ ਜੀ, ਆਪਣੀ ਵੀਡੀਓ ਸਮਾਪਤ ਹੋ ਗਈ, ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਟੇਕ ਕੇਅਰ।